ਬਈ ਹੁਣ ਅਸੀਂ ਜਾਣਾ ਸੀ ਇੱਧਰ, ਦੱਸੋ ਕੀ ਕਰੀਏ ਹੈਂ? ਹੁਣ ਸਾਨੂੰ ਕਿਹੜਾ ਪਤਾ ਸੀ ਪੰਜਾਹ ਕਿਲੋਮੀਟਰ ਦੂਰ ਆ ਗਏ ਬਈ। ਨਾ ਪਿੱਛੇ ਕੋਈ ਬੋਰਡ ਲੱਗਿਆ ਹੋਇਆ, ਕੁਝ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਆਹ ਦੇਖੋ ਰੋਡ ਆ ਇਹ, ਉਹਰੇ ਬੋਰਡ ਲਾ ਰੱਖਿਆ ਇਹਨਾਂ ਨੇ। ਆਹ ਗੱਡੀ ਖੜੀ ਆ ਸਾਡੀ। ਆਹ ਦੇਖੋ ਪੁਲ ਟੁੱਟਿਆ, ਹਾਲ ਦੇਖ ਲਓ ਬਈ, ਦਰਿਆ ਦਾ ਪੁਲ ਟੁੱਟ ਗਿਆ, ਵਿੱਚ ਹੀ ਡਿੱਗ ਗਿਆ ਬਈ। ਮੈਨੂੰ ਐਂ ਲੱਗਦਾ ਵੀ ਇਹੋ ਜਿਹਾ ਤੁਹਾਨੇ ਕਦੇ ਨਹੀਂ ਦੇਖਿਆ ਹੋਣਾ ਸਿਸਟਮ, ਇਹੋ ਜਿਹਾ ਮੰਜ਼ਰ ਜਿਹੜਾ ਬਣਿਆ ਹੋਇਆ ਰਾਜਸਥਾਨ ਦਾ ਨਾ, ਇਹੋ ਜਿਹਾ ਹਾਲ ਕਦੇ ਨਹੀਂ ਦੇਖਿਆ ਹੋਣਾ ਜਿਹੜਾ ਹੋ ਰਿਹਾ। ਦੇਖੋ ਬਈ, ਵੀ ਲਵੇ ਜਾਣ ਤੋਂ ਵੀ ਡਰ ਲੱਗ ਰਿਹਾ ਬਈ, ਇੰਨਾ ਪਾਣੀ ਵੀ ਹੱਦੋਂ ਵੱਧ। ਆ ਦੇਖੋ ਪੁਲ ਥੱਲੇ ਬਿਠਾਤਾ, ਇੰਨਾ ਜ਼ਿਆਦਾ ਹੋ ਰਿਹਾ। ਉਹ ਗੱਡੀ ਖੜੀ ਆ ਸਾਹਮਣੇ, ਆ ਦੇਖੋ ਵੀ ਪੂਰਾ ਜੋਰਾਂ ਸ਼ੋਰਾਂ ਨਾਲ ਮੀਂਹ ਪੈ ਰਿਹਾ। ਆ ਦੇਖੋ, ਆ ਦੇਖੋ, ਹੁਣ ਪੰਜਾਹ ਕਿਲੋਮੀਟਰ ਦੂਰ ਫਿਰ ਸਾਲਾ ਵਾਪਸ ਜਾਣਾ ਪਊਗਾ ਯਾਰ। ਆਹ ਦੇਖ ਲੈ, ਇੱਥੇ ਬਾਈ ਬੋਰਡ ਲਾ ਰੱਖਿਆ ਦਾ ਸਾਵਧਾਨ, ਵੀ ਦੱਸ ਇੱਥੇ ਕੀ ਸਾਵਧਾਨ ਹੋ ਕੇ ਕਰੂਗਾ ਅਗਲਾ? ਸਾਵਧਾਨ ਪਿੱਛੇ ਕਰਾਓ,
ਕੱਟਦੇ ਕੱਟਦੇ ਵੀਰੇ।
ਘੁਮਾ ਦੇ ਭਾਈ ਮੁੰਡਿਆ।